NAAZ PUNJABI T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਵਿੱਚ ਲਈ ਜ਼ਰੂਰੀ ਉਪ ਚੋਣ ਨੇੜੇ ਆਉਣ ਦੇ ਨਾਲ ਭਾਜਪਾ ਉਮੀਦਵਾਰ ਜੀਵਨ ਗੁਪਤਾ ਆਪਣੀ ਜ਼ਮੀਨੀ ਪੱਧਰ ਤੇ ਮੁਹਿੰਮ ਤੇਜ਼ ਕਰ ਰਹੇ ਹਨ। ਐਤਵਾਰ ਨੂੰ ਉਹਨਾਂ ਨੇ ਵਾਰਡ ਨੰਬਰ ਤਰਵੰਜਾ ਦੇ ਮਾਡਲ ਟਾਊਨ ਐਕਸਟੈਂਸ਼ਨ ਦੇ ਨਾਮ ਦੇ ਪਾਰਕ ਵਿਖੇ ਵਸਨੀਕਾਂ ਨਾਲ ਇੱਕ ਲਾਹੇਵੰਦ ਮੀਟਿੰਗ ਕੀਤੀ। ਇਸ ਗੱਲਬਾਤ ਵਿੱਚ ਉਮੀਦਵਾਰਾਂ ਨਾਲ ਜੁੜਨ ਅਤੇ ਆਪਣੀਆਂ ਚਿੰਤਾਵਾਂ ਤੇ ਚਰਚਾ ਕਰਨ ਲਈ ਵੱਡੀ ਗਿਣਤੀ ਵਿੱਚ ਵਸਨੀਕਾਂ ਨੇ ਉਤਸ਼ਾਹ ਨਾਲ ਹਿੱਸਾ ਲਿਆ। ਮੀਟਿੰਗ ਦੌਰਾਨ ਜੀਵਨ ਗੁਪਤਾ ਨੇ ਹਲਕੇ ਅਤੇ ਸੂਬੇ ਲਈ ਭਾਜਪਾ ਦੇ ਦ੍ਰਿਸ਼ਟੀਕੋਣ ਨੂੰ ਸਪਸ਼ਟ ਕੀਤਾ, ਜਿਸ ਵਿੱਚ ਵਿਕਾਸ, ਸੁਸ਼ਾਸਨ ਅਤੇ ਸਥਾਨਕ ਮੁੱਦਿਆਂ ਨੂੰ ਹੱਲ ਕਰਨ ਲਈ ਪਾਰਟੀ ਦੀ ਪ੍ਰਤੀਬੱਧਤਾ ਤੇ ਜ਼ੋਰ ਦਿੱਤਾ। ਉਹਨਾਂ ਨੇ ਕੇਂਦਰ ਸਰਕਾਰ ਦੀਆਂ ਪਹਿਲਕਦਮੀਆਂ ਨੂੰ ਉਜਾਗਰ ਕੀਤਾ ਅਤੇ ਚੁਣੇ ਜਾਣ ਤੇ ਇਹਨਾਂ ਲਾਭਾਂ ਨੂੰ ਲੁਧਿਆਣਾ ਪੱਛਮੀ ਤੱਕ ਪਹੁੰਚਾਉਣ ਦਾ ਆਪਣਾ ਵਾਅਦਾ ਦੁਹਰਾਇਆ। ਮੀਟਿੰਗ ਵਿੱਚ ਵਸਨੀਕਾਂ ਦੇ ਇੱਕ ਵਿਭਿੰਨ ਸਮੂਹ ਨੇ ਹਿੱਸਾ ਲਿਆ, ਜੋ ਆਉਣ ਵਾਲੀ ਉਪ ਚੋਣ ਵਿੱਚ ਵਿਆਪਕ ਦਿਲਚਸਪੀ ਨੂੰ ਦਰਸਾਉਂਦਾ ਹੈ। ਮੌਜੂਦ ਲੋਕਾਂ ਵਿੱਚ ਲੋਕੇਸ਼ ਕਾਲੀਆ, ਰੋਹਿਤ ਕਾਲੀਆ, ਰਵੀ ਸ਼ਰਮਾ, ਰਜੇਸ਼ ਗਰਗ, ਤਰਨਜੀਤ ਸਤਪਾਲ, ਮਹੇਸ਼ ਚਾਵਲਾ, ਵਿਸ਼ਾਲ ਅਗਰਵਾਲ, ਗੌਤਮ ਸਚਦੇਵਾ, ਪ੍ਰਦੀਪ ਮਨੋਚਾ, ਮੁਕੇਸ਼ ਕੁਮਾਰ, ਨਵਲ ਜਿੰਦਲ, ਜੀ ਐਸ ਬਸੀਰ, ਬਲਬੀਰ ਸਿੰਘ, ਕਮਲਜੀਤ ਸਿੰਘ, ਅਮਰਜੀਤ ਸਿੰਘ, ਹਰਜੋਤ ਸਿੰਘ, ਮਨਪ੍ਰੀਤ, ਅਤੁਲ ਗੋਇਲ, ਰਕੇਸ਼ ਗਰੋਵਰ, ਕੁਲਵੰਤ ਸਿੰਘ, ਤਰਲੋਚਨ ਸਿੰਘ, ਸਤੀਸ਼ ਜਿੰਦਲ ਅਤੇ ਕੁਲਦੀਪ ਸਿੰਘ ਸ਼ਾਮਲ ਸਨ। ਵਸਨੀਕਾਂ ਨੇ ਵੱਖ-ਵੱਖ ਨਾਗਰਿਕ ਸਹੂਲਤਾਂ, ਬੁਨਿਆਦੀ ਢਾਂਚੇ ਤੇ ਹੋਰ ਜੀਵ ਸਥਾਨਕ ਚੁਣੌਤੀਆਂ ਤੇ ਆਪਣੇ ਵਿਚਾਰ ਸਾਂਝੇ ਕੀਤੇ, ਇਨ ਜਿਨ੍ਹਾਂ ਨੂੰ ਜੀਵਨ ਗੁਪਤਾ ਨੇ ਧਿਆਨ ਨਾਲ ਸੁਣਿਆ ਅਤੇ ਉਹਨਾਂ ਨੂੰ ਹੱਲ ਲੱਭਣ ਪ੍ਰਤੀ ਆਪਣੀ ਲਗਨ ਦਾ ਭਰੋਸਾ ਦਿੱਤਾ। ਇਹ ਮੀਟਿੰਗ ਉਮੀਦਵਾਰ ਅਤੇ ਵੋਟਰਾਂ ਵਿਚਕਾਰ ਸਿੱਧੇ ਸੰਚਾਰ ਲਈ ਇੱਕ ਮਹੱਤਵਪੂਰਨ ਮੰਚ ਵਜੋਂ ਕੰਮ ਕਰਦੀ ਹੈ, ਜਿਸ ਨਾਲ ਭਾਈਚਾਰੇ ਦੀਆਂ ਲੋੜਾਂ ਅਤੇ ਆਕਾਂਖਿਆ ਦੀ ਡੂੰਘੀ ਸਮਝ ਹੋ ਸਕਦੀ ਹੈ।